ਸੁੱਖ ਸਭ ਕੁਝ ਖਤਮ ਹੋ ਜਾਣਾ ਜਦੋਂ ਤੇਰੇ ਉੱਪਰ ਤਸ਼ੱਦਦ ਹੋਵੇਗਾ। ਤੇ ਉਸ ਵਕਤ ਸਾਧ ਸੰਗਤ ਭਾਈ ਮਤੀ ਦਾਸ ਜੀ ਨੂੰ ਫਿਰ ਸਾਧ ਸੰਗਤ ਫੱਟਿਆਂ ਦੇ ਵਿੱਚ ਬੰਨ੍ਹ ਕੇ ਨਾ, ਜਦੋਂ ਸ਼ਹੀਦੀ ਦਾ ਸ਼ਹੀਦ ਕਰਨ ਦਾ ਹੁਕਮ ਦਿੱਤਾ, ਆਰਾ ਚਲਾਉਣ ਦਾ, ਆਖਰੀ ਇੱਛਾ ਪੁੱਛੀ ਕਿ ਤੁਹਾਡੀ ਆਖਰੀ ਇੱਛਾ ਕੀ ਹੈ? ਸਾਧ ਸੰਗਤ ਭਾਈ ਮਤੀ ਦਾਸ ਆਖਣ ਲੱਗਿਆ, ਕਹਿੰਦਾ ਮੇਰੀ ਆਖਰੀ ਇੱਛਾ ਹੈ, ਮੇਰਾ ਜਿਹੜਾ ਮੁਖ ਹੈ ਨਾ, ਉਹ ਗੁਰੂ ਵੱਲ ਕਰ ਦਿਓ। ਸਾਧ ਸੰਗਤ ਕਦੇ ਗੁਰੂ ਕੋਲ ਮੰਗਿਆ ਹੈ? ਕਦੇ ਅਰਦਾਸ ਕੀਤੀ ਗੁਰੂ ਕੋਲ ਆ ਕੇ? ਰੋਜ਼ ਸਾਨੂੰ ਪਾਤਸ਼ਾਹ ਸਿਖਾਉਂਦੇ ਮਹਾਰਾਜ, ਕਹਿੰਦੇ ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ, ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ। ਰੋਜ਼ ਹੀ ਪੜ੍ਹਦੇ ਆ। ਸਾਧ ਸੰਗਤ ਜੇ ਕੱਲਾ ਪੜ੍ਹਨ ਤੱਕ ਸੀਮਤ ਰਹੇ, ਮੁਆਫ ਕਰਨਾ, ਸਾਨੂੰ ਸੁੱਖ ਨਹੀਂ ਮਿਲੇਗਾ, ਆਨੰਦ ਨਹੀਂ ਮਿਲੇਗਾ। ਰੋਜ਼ ਆ ਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੀਂ, ਧਨ ਦੌਲਤ ਘਟ ਪੁੱਗ ਜਾਣਗੇ, ਪਰ ਤੇਰੇ ਵੱਲੋਂ ਮੈਂ ਬੇਮੁਖ ਨਹੀਂ ਹੋ ਸਕਦਾ, ਤੇਰੇ ਵੱਲੋਂ ਮੈਂ ਬੇਮੁਖ ਨਹੀਂ ਹੋ ਸਕਦਾ। ਭਾਈ ਮਤੀ ਦਾਸ ਆਖਣ ਲੱਗੇ, ਕਹਿੰਦੇ ਮੇਰਾ ਮੁਖ ਗੁਰੂ ਵੱਲ ਨੂੰ ਕਰ ਦਿਓ। ਤੇ ਜਦੋਂ ਗੁਰੂ ਵੱਲ ਨੂੰ ਕੀਤਾ ਨਾ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਭਾਈ ਮਤੀ ਦਾਸ ਨੂੰ ਦੇਖਿਆ, ਅੱਖਾਂ ਅੱਖਾਂ ਦੇ ਨਾਲ ਨਿਹਾਰਿਆ ਤੇ ਸਾਧ ਸੰਗਤ ਇੱਕ ਇਸ਼ਾਰਾ ਕੀਤਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਸ਼ਾਰਾ ਪਤਾ ਕੀ ਕੀਤਾ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਆਪਣੀ ਸੀਸ ਦੇ ਉੱਪਰ ਹੱਥ ਰੱਖਿਆ ਤੇ ਆਪਣੇ ਕੇਸਾਂ ਦੇ ਵਿੱਚੋਂ ਕੰਘੇ ਨੂੰ ਕੱਢਿਆ, ਕੱਢ ਕੇ ਸਾਧ ਸੰਗਤ ਮਤੀ ਦਾਸ ਨੂੰ ਦਿਖਾਇਆ ਤੇ ਮਤੀ ਦਾਸ ਨੂੰ ਸਾਧ ਸੰਗਤ ਇਸ਼ਾਰੇ ਵਿੱਚ ਉਹ ਗਿਆਨ ਦੇ ਦਿੱਤਾ ਜਿਹਤੋਂ ਆਪਾਂ ਦੂਰ ਬੈਠੇ, ਜਿਹਤੋਂ ਆਪਾਂ ਅੱਜ ਵੀ ਦੂਰ ਬੈਠੇ ਹਾਂ। ਗਿਆਨ ਪਤਾ ਕੀ ਸੀ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਖਣ ਲੱਗੇ, ਕਹਿੰਦੇ ਮਤੀ ਦਾਸ, ਆ ਇੱਕ ਛੋਟਾ ਜਿਹਾ ਲੱਕੜ ਦਾ ਟੁਕੜਾ ਹੈ, ਇਹ ਸਾਡੇ ਸਿਰ ਦੇ ਵਿੱਚ ਪਤਾ ਕਿਉਂ ਹੈ? ਇਹ ਸਾਡੇ ਸੀਸ ਦੇ ਵਿੱਚ ਪਤਾ ਕਿਉਂ ਰੱਖਿਆ ਗਿਆ? ਇਸ ਕਰਕੇ ਰੱਖਿਆ ਗਿਆ, ਪਹਿਲਾਂ ਇਹਨੇ ਆਪਣੇ ਆਪ ਨੂੰ ਆਰੀ ਦੇ ਨਾਲ ਚਿਰਾਇਆ ਹੈ, ਪਹਿਲਾਂ ਇਹਨੇ ਆਪਣੇ ਆਪ ਵਿੱਚ ਕੱਟ ਪਵਾਏ ਹੈ। ਲੱਕੜ ਦਾ ਛੋਟਾ ਜਿਹਾ ਟੁਕੜਾ ਜਿਹੜਾ ਆਰੀ ਦੇ ਨਾਲ ਚੀਰਿਆ ਗਿਆ, ਜਿਹਦੇ ਵਿੱਚ ਸਾਧ ਸੰਗਤ ਚੀਰ ਪਾਏ ਗਏ, ਉਹ ਇੱਕ ਛੋਟਾ ਜਿਹਾ ਲੱਕੜ ਦਾ ਟੁਕੜਾ ਅੱਜ ਗੁਰੂ ਕਾ ਸਿੱਖ ਆਪਣੇ ਸਿਰ ਦੇ ਵਿੱਚ ਰੱਖ ਕੇ ਘੁੰਮਦਾ ਹੈ। ਸਾਧ ਸੰਗਤ ਜਿਹੜਾ ਸਿਰ ਦੇ ਉੱਪਰ ਕਿਸੇ ਨੂੰ ਬਿਠਾ ਨਹੀਂ ਸਕਦਾ, ਪਰ ਇੱਕ ਲੱਕੜ ਸਿਰ ਦੇ ਵਿੱਚ ਰੱਖੀ ਹੋਈ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਖਣ ਕਹਿੰਦੇ ਮਤੀ ਦਾਸ, ਤੈਂ ਆਰੇ ਦੇ ਨਾਲ ਚੀਰ ਪਵਾਉਣਾ ਹੈ, ਯਾਦ ਰੱਖੀਂ ਤੇਰੀ।